ਤੇ ਉਸਤਾਦ, ਜੇ ਇਹਦੀ ਗੱਲ ਕਰੀਏ ਇੰਜਨ ਗੇਅਰ ਦਾ ਕਿਵੇਂ ਆ ਬਈ?
ਜਮਾ ਓਕੇ ਆ ਜੀ, 1200 ਘੰਟਾ ਚੱਲਿਆ।
ਸਿਰਫ 1200 ਘੰਟਾ ਚੱਲਿਆ ਹੋਇਆ। ਤੇ ਮਤਲਬ ਜਿਹੜਾ ਭਰਾ ਲੈ ਕੇ ਜਾਊਗਾ ਤੇ ਉਦਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਯਾਦ ਰੱਖੂਗਾ।
No tension.
Okay, no tension ਹੈ। ਲੈ ਮਿੱਤਰੋ, ਜਾਲੀਆਂ ਜੁਲੀਆਂ ਦੀ ਗੱਲ ਕਰੀਏ, ਜਿਵੇਂ ਇੱਥੋਂ ਪਤਾ ਲੱਗ ਜਾਂਦਾ ਵੀ ਇਹ ਸ਼ੌਂਕੀ ਬੰਦੇ ਲਵੇ ਰੱਖਿਆ ਹੋਇਆ ਹਨਾ। ਤਾਂ ਟਾਇਰ ਵੀ ਲਗਭਗ ਇਹਦੇ ਕਿੰਨੇ ਪੈਸੇ ਹੋਣਗੇ ਉਸਤਾਦ?
95 ਪੈਸੇ।
95 ਪੈਸੇ ਸੱਜਣੋ ਟਾਇਰ ਨੇ, ਰਿਮਾਂ ਦਾ ਬੜਾ ਸਾਫ ਹੈ। ਤੇ ਜੇ ਡਿਮਾਂਡ ਇਹਦੇ ਵਿੱਚ ਡਿਸਕਾਊਂਟ ਕਿੰਨਾ ਹੋਊ?
ਕਰ ਦਾਂਗੇ 30,000।
30,000, ਓਕੇ। ਹੋਰ ਵੀ ਤੁਹਾਡੇ ਫਾਇਦੇ ਦੀ ਕਰਦਾ, ਜੇ ਮੌਕੇ ਤੇ ਆ ਕੇ ਧੱਕਾ ਮੁੱਕੀ ਕਰ ਲਓਗੇ, ਤੁਹਾਡਾ ਹੋਰ ਵੀ 10-15 ਹਜ਼ਾਰ ਦਾ ਫਾਇਦਾ ਹੋ ਸਕਦਾ। ਪੈਸੇ ਟਾਇਰ ਨੇ, ਨਾਲ ਦੇ ਟਾਇਰ ਹੈ।
ਹਾਂ ਜੀ, ਸਾਰਾ ਓਰੀਜਨਲ ਆ।
ਸਾਰਾ ਟਰੈਕਟਰ ਓਰੀਜਨਲ ਹੈ, ਕਿਤੇ ਕਲਮ ਵੀ ਨਹੀਂ ਲੱਗੀ ਹੋਈ।
Double PTO.
Double PTO.
Double distributor.
Double distributor ਹੈ। ਓਕੇ, ਲੈ ਮਿੱਤਰੋ, ਛਤਰੀ ਵੀ ਚੰਗੀ ਲੱਗੀ ਹੋਈ ਹੈ। ਨੰਬਰ ਪੰਜਾਬ ਤੇ। ਤੇ ਇਹ ਕਿੰਨਵੀਂ ਪਾਰਟੀ ਦੇ ਨਾਮ ਆ ਬਾਈ?
First party.
First, 2021 model. ਇਹ ਕਿੰਨੇ ਘੰਟੇ ਚੱਲਿਆ ਹੋਊ ਬਾਈ?
12-1300 ਘੰਟਾ ਚੱਲਿਆ ਜੀ।
ਸਿਰਫ?
ਹਾਂ ਜੀ।
ਲੈ ਮਿੱਤਰੋ, 12-1300 ਘੰਟਾ ਚੱਲਿਆ ਹੋਇਆ ਬਾਈ ਕਹਿੰਦਾ।
ਹਾਂ ਜੀ, ਪਾਵਰ ਸਟੀਅਰਿੰਗ ਆ ਕੰਪਨੀ।
ਪਾਵਰ ਸਟੀਅਰਿੰਗ ਦੇ ਵਿੱਚ ਹੈ। ਤੇ ਅੱਜ ਤਾਂ ਬਈ ਹੈਗਾ ਸੋਮਵਾਰ, ਤੁਸੀਂ ਮੰਡੀ ਦੇ ਵਿੱਚੋਂ। ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ ਸੱਜਣੋ? ਤੋਤੇ ਰੰਗਾ ਪ੍ਰੀਤ ਖੜਾ ਤੁਹਾਡੇ ਸਾਹਮਣੇ ਖੜਾ ਵੀ ਸੱਜਣੋ, ਬਰਨਾਲਾ ਮੰਡੀ ਦੇ ਵਿੱਚ ਹੈ। ਜਿਵੇਂ ਅਕਸਰ ਗੱਲਾਂ ਕਰਦੇ ਹੁੰਦੇ ਆ ਵੀ ਬਰਨਾਲਾ ਮੰਡੀ ਦੇ ਵਿੱਚ ਨਾ ਜਿੰਨੇ ਵੀ ਟਰੈਕਟਰ ਆਉਂਦੇ ਆ, ਲਗਭਗ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ, ਚੰਗੇ ਟਰੈਕਟਰ ਹੁੰਦੇ ਆ। ਜ਼ਿਆਦਾ ਪੰਜਾਬ ਨੰਬਰ ਟਰੈਕਟਰ ਹੀ ਬਰਨਾਲਾ ਮੰਡੀ ਦੇ ਵਿੱਚੋਂ ਮਿਲਦੇ ਹੁੰਦੇ ਆ। ਅੱਜ ਜਿਸ ਭਰਾ ਦੇ ਲਵੇ ਖੜੇ ਆ ਸੱਜਣੋ, ਬੜਾ ਬਾਈ ਜਿਵੇਂ ਕਹਿ ਦਈਏ ਵੀ 30-35 ਸਾਲਾਂ ਤੋਂ ਬਾਈ ਦਾ ਕਾਰੋਬਾਰ ਆ ਟਰੈਕਟਰਾਂ ਦੇ ਨਾਲ ਜੁੜਿਆ ਹੋਇਆ ਹੈ। ਤੇ ਸਾਡੇ ਨਾਲ ਸਾਡਾ ਭਰਾ ਜੁੜਿਆ ਹੋਇਆ ਅੱਜ ਮੇਲਾ ਸਿੰਘ ਜੀ। ਸਤਿ ਸ਼੍ਰੀ ਅਕਾਲ ਵੀਰੇ। ਪਿੰਡ ਤੁਹਾਡਾ ਭੱਦਲਵੱਡ?
ਹਾਂ ਜੀ।
ਤੇ ਸਹੀ ਗੱਲ ਆ, 35-40 ਸਾਲਾਂ ਤੋਂ ਟਰੈਕਟਰਾਂ ਦਾ ਕੰਮ ਕਰਦੇ ਹੋ? ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਹੋ?
10।
10। ਤੇ ਇਹ ਵੀ ਆਪਣੀ ਆ ਪ੍ਰੀਤ। ਕਿੰਨਾ ਮਾਡਲ ਆ ਇਹ?
20।
ਉੱਚਾ ਬੋਲਿਓ ਥੋੜਾ ਜਿਹਾ।
2020।
2020 ਮਾਡਲ ਹੈ।
ਹਾਂ ਜੀ।
ਤੇ ਨੰਬਰ ਪੰਜਾਬ ਦਾ ਹੀ ਆ?
ਹਾਂ ਜੀ।
ਕਿੰਨਵੀਂ ਪਾਰਟੀ ਦੇ ਨਾਮ ਆ ਇਹ?
First party.
First party ਦੇ ਨਾਮ ਆ। ਓਕੇ। ਤੇ ਉਸਤਾਦ, ਜੇ ਇਹਦੀ ਗੱਲ ਕਰੀਏ ਇੰਜਨ ਗੇਅਰ ਦਾ ਕਿਵੇਂ ਆ ਬਈ?
ਜਮਾ ਓਕੇ ਆ ਜੀ, 1200 ਘੰਟਾ ਚੱਲਿਆ।
ਸਿਰਫ 1200 ਘੰਟਾ ਚੱਲਿਆ ਹੋਇਆ। ਤੇ ਮਤਲਬ ਜਿਹੜਾ ਭਰਾ ਲੈ ਕੇ ਜਾਊਗਾ ਤੇ ਉਦਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਯਾਦ ਰੱਖੂਗਾ।
No tension.
Okay, no tension ਹੈ। ਲੈ ਮਿੱਤਰੋ, ਜਾਲੀਆਂ ਜੁਲੀਆਂ ਦੀ ਗੱਲ ਕਰੀਏ, ਜਿਵੇਂ ਇੱਥੋਂ ਪਤਾ ਲੱਗ ਜਾਂਦਾ ਵੀ ਇਹ ਸ਼ੌਂਕੀ ਬੰਦੇ ਲਵੇ ਰੱਖਿਆ ਹੋਇਆ ਹਨਾ। ਤਾਂ ਟਾਇਰ ਵੀ ਲਗਭਗ ਇਹਦੇ ਕਿੰਨੇ ਪੈਸੇ ਹੋਣਗੇ ਉਸਤਾਦ?
95 ਪੈਸੇ।
95 ਪੈਸੇ ਸੱਜਣੋ ਟਾਇਰ ਨੇ, ਰਿਮਾਂ ਦਾ ਬੜਾ ਸਾਫ ਹੈ। ਤੇ ਜੇ ਮਗਰਾਟਾਂ ਦੀ ਗੱਲ ਕਰੀਏ ਤਾਂ ਵੀ ਹਨਾ ਪੂਰੇ ਸੋਹਣਾ ਪਿਆ। ਤੇ ਜੇ ਛਤਰੀ ਦੀ ਗੱਲ ਕਰੀਏ ਤਾਂ ਫਿਰ ਸ਼ਬਦ ਮੁੱਕਣ ਵਾਲਾ ਕੰਮ ਹੈ ਵੀ ਮਤਲਬ ਜਿਹੜੇ ਵੀ ਪਾਰਟ ਦੀ ਗੱਲ ਕਰੀਏ ਘੈਂਟ ਹੈ ਹਨਾ ਵੀਰੇ?
ਹਾਂ ਜੀ।
ਤੇ ਜੇ ਉਸਤਾਦ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਬਣੂ ਇਹ ਟਰੈਕਟਰ?
4,65,000 ਡਿਮਾਂਡ ਆ ਜੀ।
4,65,000 ਡਿਮਾਂਡ ਹੈ, ਇਹਦੇ ਵਿੱਚ ਡਿਸਕਾਊਂਟ ਕਿੰਨਾ ਹੋਊ?
ਕਰ ਦਾਂਗੇ 30,000।
30,000, ਓਕੇ। ਲੈ ਮਿੱਤਰੋ, 4 ਲੱਖ 35,000 ਦਾ ਟਰੈਕਟਰ ਰਹਿ ਗਿਆ।
35,000 ਦਾ।
ਤੇ ਜੇ ਕਿਸੇ ਭਰਾ ਨੇ ਲੈਣਾ ਤਾਂ ਸੰਪਰਕ ਕਰ ਲਿਓ। ਗੱਲ ਹੋਰ ਵੀ ਤੁਹਾਡੇ ਫਾਇਦੇ ਦੀ ਕਰਦਾ, ਜੇ ਮੌਕੇ ਤੇ ਆ ਕੇ ਧੱਕਾ ਮੁੱਕੀ ਕਰ ਲਓਗੇ, ਤੁਹਾਡਾ ਹੋਰ ਵੀ 10-15 ਹਜ਼ਾਰ ਦਾ ਫਾਇਦਾ ਹੋ ਸਕਦਾ ਹਨਾ ਜੀ?
ਧੱਕਾ ਨਾ ਕਰੋ।
ਕਰ ਲਿਓ ਸੱਜਣ, ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਇਹ ਤੋਂ ਇਲਾਵਾ ਵੀਰੇ ਜਿਹੜਾ ਆਹ ਖੜਾ 5310?
ਇਹ 17 ਮਾਡਲ ਆ ਜੀ।
ਇਹ 2017 ਮਾਡਲ ਹੈ।
ਹਾਂ ਜੀ।
ਤੇ ਨੰਬਰ ਇਹਦਾ ਵੀ ਪੰਜਾਬ ਦਾ ਹੀ ਹੈ ਹਨਾ?
ਸਾਰੇ ਪੰਜਾਬ ਦੀ ਆ ਜੀ।
ਸਾਰੇ ਪੰਜਾਬ ਨੰਬਰ ਹੀ ਨੇ। ਤੇ ਇਹਦੀ ਜੇ ਗੱਲ ਕਰੀਏ ਵੀ ਦੱਸੀ ਕਰਾ ਇਹਦੇ ਬਾਰੇ ਖੁੱਲ ਕੇ ਜੀ।
ਇਹ ਟਾਇਰ 70 ਪੈਸੇ ਨਾਲ ਦੇ ਆ ਜੀ।
70 ਪੈਸੇ ਟਾਇਰ ਨੇ, ਨਾਲ ਦੇ ਟਾਇਰ ਆ।
ਹਾਂ ਜੀ, ਸਾਰਾ ਓਰੀਜਨਲ ਆ।
ਸਾਰਾ ਟਰੈਕਟਰ ਓਰੀਜਨਲ ਹੈ, ਕਿਤੇ ਕਲਮ ਵੀ ਨਹੀਂ ਲੱਗੀ ਹੋਈ।
Double PTO.
Double PTO.
Double distributor.
Double distributor ਹੈ। ਓਕੇ, ਲੈ ਮਿੱਤਰੋ, ਛਤਰੀ ਵੀ ਚੰਗੀ ਲੱਗੀ ਹੋਈ ਹੈ। ਨੰਬਰ ਪੰਜਾਬ ਤੇ। ਤੇ ਇਹ ਕਿੰਨਵੀਂ ਪਾਰਟੀ ਦੇ ਨਾਮ ਆ ਬਾਈ?
First party.
First party ਦੇ ਨਾਮ ਹੈ। ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਉਸਤਾਦ, ਕਿੰਨੇ ਦਾ ਬਣੂ?
ਇਹ ਦੇ ਦਾਂਗੇ 6,25,000 ਦਾ।
6,25,000 ਦਾ। ਡਿਸਕਾਊਂਟ ਇਹਦੇ ਵਿੱਚੋਂ ਵੀ ਫੁੱਲ ਹੋ ਜੂ?
ਕਰਦਾ ਮਾਣ ਤਾਨ।
ਹੋ ਜੂਗਾ। ਲੈ ਮਿੱਤਰੋ, ਕਰ ਲਿਓ ਸੰਪਰਕ। ਜਿੰਨੇ ਵੀ ਟਰੈਕਟਰ ਹੋਣਗੇ, ਘੈਂਟ ਘੈਂਟ ਟਰੈਕਟਰ ਹੋਣਗੇ। ਤੁਹਾਡਾ ਜਿਵੇਂ ਕਹਿ ਦਈਏ ਵੀ ਇੱਥੇ ਆਉਣ ਨਾਲ ਫੁੱਲ ਫਾਇਦਾ ਟਰੈਕਟਰਾਂ ਦੇ ਵਿੱਚ ਹੋ ਜਾਣਾ। ਤੇ ਉਸਤਾਦ, ਜੇ ਆ ਖੜਾ ਨੀਲੇ ਰੰਗ ਦਾ ਮੋਰ, ਇਹਦੀ ਗੱਲ ਕਰੀਏ, ਕਿੰਨਾ ਮਾਡਲ ਆ?
2021 ਮਾਡਲ ਹੈ ਜੀ।
2021 ਮਾਡਲ। ਇਹ ਕਿੰਨੇ ਘੰਟੇ ਚੱਲਿਆ ਹੋਊ ਬਈ?
1200-1300 ਘੰਟਾ ਚੱਲਿਆ ਜੀ।
ਸਿਰਫ?
ਹਾਂ ਜੀ।
ਲੈ ਮਿੱਤਰੋ, 1200-1300 ਘੰਟਾ ਚੱਲਿਆ ਹੋਇਆ ਬਾਈ ਕਹਿੰਦਾ। ਤੇ ਨੰਬਰ ਇਹਦਾ ਵੀ ਪੰਜਾਬ ਦੇ ਹੋਊ ਹਨਾ ਜੀ?
ਬਰਨਾਲੇ ਦਾ ਜੀ।
ਬਰਨਾਲੇ ਦਾ ਨੰਬਰ ਹੈ ਲੋਕਲ ਸੱਜਣੋ। ਤੇ 14 ਦੇ ਟਾਇਰਾਂ ਦੇ ਵਿੱਚ ਆ ਇਹ DI 750 ਹਨਾ ਜੀ?
ਹਾਂ ਜੀ।
ਤੇ ਨੰਬਰ ਪੰਜਾਬ ਦਾ, ਪਾਰਟੀ ਫਸਟ ਹੀ ਹੈ ਨਾ ਜੀ ਵੀ?
First party.
ਤੇ ਉਸਤਾਦ, ਜੇ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਬਣ ਜੂ?
ਇਹ ਦੇ ਦਾਂਗੇ ਜੀ 5,30,000 ਦਾ।
5 ਲੱਖ 30 ਦਾ। ਟਾਇਰ ਇਹਦੇ ਵੀ ਨਾਲ ਦੇ ਨੇ?
ਸਾਰਾ ਕੁਝ ਨਾਲ ਦਾ ਜੀ।
ਸਾਰਾ ਕੁਝ ਨਾਲ ਦਾ ਹੈ। ਲੈ ਮਿੱਤਰੋ, ਕਰ ਲਿਓ ਸੰਪਰਕ। ਜਿਹੜਾ ਬੜੇ ਸੋਹਣੇ ਟਰੈਕਟਰ ਆ ਇੱਥੇ ਆ ਕੇ ਨਾ, ਕਈ ਬੰਦੇ ਤਾਂ ਦੋ ਚਿੱਤੀ ਚ ਪੈ ਜਾਂਦੇ ਵੀ ਯਾਰ ਟਰੈਕਟਰ ਲਈਏ ਕਿਹੜਾ, ਹਨਾ? ਇੱਕ ਦੂਜੇ ਤੋਂ ਸੋਹਣੇ ਟਰੈਕਟਰ ਲਗਭਗ ਸਾਰੇ ਨੇ। ਤੇ ਉਸਤਾਦ, ਜੇ ਇਹਦੀ ਗੱਲ ਕਰੀਏ ਟਮਾਟੀ ਦੀ?
2012 ਮਾਡਲ ਹੈ ਜੀ।
ਇਹ 2012 ਮਾਡਲ ਹੈ। ਤੇ ਇਹਦਾ ਨੰਬਰ ਵੀ ਪੰਜਾਬ ਦਾ ਹੀ?
ਸਾਰੇ ਪੰਜਾਬ ਦੀ ਹੈ।
ਤੇ ਪਾਰਟੀ ਕਿੰਨਵੀਂ ਦੇ ਨਾਮ ਆ ਇਹ?
First party.
First party ਦੇ ਨਾਮ ਆ। ਓਕੇ, ਤੇ ਜੇ ਇਹਦੇ ਮੁੱਲ ਦੀ ਗੱਲ ਕਰੀਏ?
455 ਜੀ।
4,55,000। ਤੇ ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਹੋਊ, ਇਹ ਦੱਸ ਦੀ।
20,000।
ਹੈ?
20,000।
20,000। ਲੈ ਮਿੱਤਰੋ, 20,000 ਡਿਸਕਾਊਂਟ ਆ, 4.25 ਲੱਖ ਦਾ ਬਣ ਜੂ।
ਇੰਜਨ ਕਿਰਲੋਸਕਰ।
ਇੰਜਨ ਕਿਰਲੋਸਕਰ ਦੇ ਵਿੱਚ ਹੈ। ਤੇ ਟਾਇਰ ਟੂਰ ਵੀ ਸੱਜਣੋ ਚੰਗੇ ਨੇ। ਰਿਮਾਂ ਦੀ ਗੱਲ ਕਰੀਏ, ਜੇ ਪਿੱਛੋਂ ਕੰਡੀਸ਼ਨ ਦੀ ਗੱਲ ਕਰ ਲਈਏ, ਮਗਰਾਟ ਟੇਪ ਹੋਏ ਹੋਏ ਨੇ, ਕੋਈ ਸਕ੍ਰੈਚ ਦਾ ਡਰ ਨਹੀਂ, ਸਕ੍ਰੈਚਲੈਸ ਕਹਿ ਸਕਦੇ ਆ। ਤੇ ਜਿੰਨਾ ਵੀ ਟਰੈਕਟਰ ਆ ਬਾਈ, ਸਾਰੀ ਓਰੀਜਨਲ ਆ ਨਾ?
ਹਾਂ ਜੀ, ਪਾਵਰ ਸਟੀਅਰਿੰਗ ਆ ਕੰਪਨੀ।
ਪਾਵਰ ਸਟੀਅਰਿੰਗ ਦੇ ਵਿੱਚ ਹੈ। ਤੇ ਅੱਜ ਤਾਂ ਬਾਈ ਹੈਗਾ ਸੋਮਵਾਰ, ਤੁਸੀਂ ਮੰਡੀ ਦੇ ਵਿੱਚੋਂ, ਜੇ ਕਿਸੇ ਭਰਾ ਨੇ ਕੱਲ ਨੂੰ ਮਿਲਣਾ ਹੋਇਆ, ਕਿੱਥੇ ਮਿਲੋਗੇ?
ਸਰਪੰਚ tractor garage Sanghera.
Sanghera. ਲੈ ਮਿੱਤਰੋ, ਕੱਲ ਨੂੰ ਬਾਈ ਸੰਘੇੜੇ ਮਿਲੂ। ਤੇ ਇੱਕ ਵਾਰੀ ਤੁਹਾਡਾ ਨੰਬਰ ਵੀ ਬੋਲ ਦਿਓ।
97816 69358।
69358। ਲੈ ਮਿੱਤਰੋ, ਕਰ ਲਿਓ ਸੰਪਰਕ। ਨਾਂ ਬਾਈ ਦਾ ਮੇਲਾ, ਪਿੰਡ ਭੱਦਲਵਾਡਾ। ਬਿਨਾਂ ਸੋਮਵਾਰ ਤੋਂ ਹਰੇਕ ਦਿਨ ਬਾਈ ਸੰਘੇੜੇ ਸਰਪੰਚ ਟਰੈਕਟਰ ਗੈਰੇਜ ਵਾਲੇ ਉੱਥੇ ਮਿਲੂਗਾ ਸ਼ੋਰੂਮ ਤੇ। ਕਰ ਲਿਓ ਸੰਪਰਕ, ਜਿਹੜਾ ਵੀ ਟਰੈਕਟਰ ਚੰਗਾ ਲੱਗਦਾ, ਫੁੱਲ ਮਾਣ ਤਾਣ ਹੋ ਜੂ। ਪੰਜਾਬ ਨੰਬਰ ਨੇ, ਫੁੱਲ ਗਾਰੰਟੀ ਹੁੰਦੀ ਆ ਬਾਈ ਉਹਨਾਂ ਦੀ। ਕਰ ਲਿਓ ਸੰਪਰਕ ਜੀ, ਮਿਹਰਬਾਨੀ, ਧੰਨਵਾਦ।